ਆਪਾਂ ਬਈ ਬੂਝੇ ਨਾ ਜਿਹੜੇ ਘਰੇ ਲਾਉਣੇ ਆ ਨਾ ਮਿਰਚਾਂ ਵਾਲੇ, ਮੈਂ ਹਰ ਵਾਰੀ ਲਾਉਣਾ ਮਿਰਚਾਂ ਵਾਲੇ ਬੂਝੇ, ਜਿਹੜੀਆਂ ਹਰੀਆਂ ਮਿਰਚਾਂ ਹੁੰਦੀਆਂ ਨਾ, ਇਹ ਜਦੋਂ ਰੇਟ ਇਹਦਾ ਘੱਟ ਮਿਲ ਜੇ ਆਪਾਂ ਨੂੰ ਬੋਲੀ ਤੇ ਲਿਆਉਣਾ ਜਾਂ ਕਿਤੇ ਵੇਚਣੀਆਂ, ਉਦੋਂ ਆਪਾਂ ਇਹਨਾਂ ਨੂੰ ਰੱਖ ਲਓ। ਇਹ ਹਰੀ ਤੋਂ ਲਾਲ ਬਣ ਜਾਂਦੀ ਹੈ, ਫਿਰ ਆਪਾਂ ਪੀਸਣੀਆਂ, ਘਰੇ ਵਰਤਣੀਆਂ। ਆਹ ਹੁਣ ਮੈਂ ਤੋੜ ਲਈਆਂ ਸਾਰੀਆਂ, ਸੁਕਾਈਆਂ ਆਹ ਇਹ ਛਾਂ 'ਚ ਸੁਕਾਈਆਂ ਸਾਰੀਆਂ ਤੋੜ ਕੇ ਮੈਂ ਇਹ। ਇੱਕ ਵਾਰੀ ਛਾਂ 'ਚ ਸੁਕਾ ਕੇ ਫਿਰ ਉਦੋਂ ਜਦੋਂ ਪੀਸਣੀਆਂ ਉਦੋਂ ਧੁੱਪ ਲਵਾ ਲਓ। ਤੇ ਹੁਣ ਆਪਾਂ ਧੁੱਪ ਲਵਾ ਕੇ ਇਹਨੂੰ ਫੇਰ ਪੀਸਾਂਗੇ, ਉਹ ਵੀ ਦਿਖਾਉਣੇ ਆ ਤੁਹਾਨੂੰ ਪੀਸਣਾ। ਪੀਸਣ ਲੱਗੇ ਹੁਣ ਆਪਾਂ ਮਿਰਚਾਂ। ਲਾਲ ਮਿਰਚ ਆਪਣੇ ਕੋਲੇ ਖਤਮ ਹੋ ਗਈ ਸੀ, ਮੁੱਕ ਗਈ ਸੀ, ਆਪਾਂ ਘਰੇ ਤਿਆਰ ਕਰਦੇ ਹਾਂ ਤੇ ਹੁਣ ਪੀਸਦੇ ਹਾਂ ਤੁਹਾਡੇ ਸਾਹਮਣੇ। ਪੀਸ ਕੇ ਆਪਦੀ ਚੀਜ਼ ਆਪ ਤਿਆਰ ਕਰੋ। ਜਿਹੜੇ ਆਪਾਂ ਮੁੱਲ ਲੈ ਕੇ ਆਉਣੇ ਆ, ਉਹਦੇ ਵਿੱਚ ਦੇਖੋ ਜਿਹੜੀ ਮਿਰਚੀ ਹੁੰਦੀ ਹੈ, ਰੰਗ ਵੀ ਉਹ ਬਣਦਾ ਵਾ। ਰੋਕ ਰੱਖਿਓ। ਆਹ ਲਓ ਆਪਾਂ ਪੀਸਤੀ, ਆ ਪੀਸੀ ਗਈ, ਇਹਦਾ ਕਲਰ ਦੇਖ ਲਓ ਰੰਗ ਕਿਹੋ ਜਿਹਾ। ਤੇ ਜੇ ਆਪਾਂ ਮੁੱਲ ਵਾਲੀ ਲਿਆਵਾਂ ਲਾਲ ਜ਼ਿਆਦੇ ਹੋਊਗੀ, ਉਹਦਾ ਵੈਰਾਈਟੀ ਅੱਡ ਵੱਡ ਹੁੰਦੀਆਂ ਮਿਰਚਾਂ ਦੀਆਂ। ਤੇ ਪਰ ਆਪਦੀ ਅੱਖੀਂ ਚੀਜ਼ ਹੁੰਦੀ ਨਾ ਇਹ ਤਿਆਰ ਕਰੀ, ਆਪ ਹੀ ਤਿਆਰ ਕਰੀ, ਆਪ ਹੀ ਪੀਸਣੀ, ਕਿੰਨੀ ਵਧੀਆ ਗੱਲ ਹੈ। ਹੁਣ ਆਹ ਸੁਕਾਈ ਜਾਂਦੇ ਆ, ਵਧੀਆ ਸੁੱਕੀਆਂ ਹੋਈਆਂ। ਠੀਕ ਹੈ ਜੀ।